G K question on ਚੀਨੀ ਭੋਜਨ। ਪ੍ਰਸ਼ਨ ਪਹਿਲਾ, ਪੰਜਾਬ ਵਿੱਚ ਸਭ ਤੋਂ ਮਸ਼ਹੂਰ ਇੰਡੋ ਚਾਈਨੀਜ਼ ਪਕਵਾਨ ਕਿਹੜਾ ਹੈ? ਗੋਭੀ ਮਨਚੂਰੀਅਨ। ਪ੍ਰਸ਼ਨ ਦੂਜਾ, ਚੀਨੀ ਭੋਜਨ ਵਿੱਚ ਆਮ ਤੌਰ 'ਤੇ ਖਾਣ ਵਾਲੇ ਸਟੈਪਲ ਮੁੱਖ ਭੋਜਨ ਕਿਹੜੇ ਹਨ? ਚਾਵਲ ਅਤੇ ਨੂਡਲਜ਼। ਪ੍ਰਸ਼ਨ ਤੀਜਾ, ਪੰਜਾਬੀ ਲੋਕ ਚੀਨੀ ਭੋਜਨ ਖਾਂਦੇ ਸਮੇਂ ਚੌਲਾਂ ਦੀ ਬਜਾਏ ਕਿਸ ਨੂੰ ਤਰਜੀਹ ਦਿੰਦੇ ਹਨ? ਕਣਕ ਦੇ ਨੂਡਲਜ਼। ਪ੍ਰਸ਼ਨ ਚੌਥਾ, ਚਿੱਲੀ ਚਿਕਨ ਕਿਸ ਕਿਸਮ ਦੇ ਪਕਵਾਨ ਦੀ ਉਦਾਹਰਨ ਹੈ? Indo Chinese fusion. ਪ੍ਰਸ਼ਨ ਪੰਜਵਾਂ, ਚੀਨੀ ਖਾਣਾ ਬਣਾਉਣ ਦਾ ਕਿਹੜਾ ਤਰੀਕਾ ਬਹੁਤ ਮਸ਼ਹੂਰ ਹੈ ਜਿਸ ਵਿੱਚ ਤੇਜ਼ ਅੱਗ 'ਤੇ ਪਕਾਇਆ ਜਾਂਦਾ ਹੈ? ਸਟਰ ਫਰਾਈਂਗ। ਪ੍ਰਸ਼ਨ ਛੇਵਾਂ, ਸੋਇਆ ਸੌਸ ਬਣਾਉਣ ਲਈ ਕਿਹੜੀ ਸਮੱਗਰੀ ਜ਼ਰੂਰੀ ਹੈ? Fermented soybean. ਪ੍ਰਸ਼ਨ ਸੱਤਵਾਂ, ਮਨਚੂਰੀਅਨ ਸ਼੍ਰੇਣੀ ਦੇ ਪਕਵਾਨਾਂ ਵਿੱਚ ਆਮ ਤੌਰ 'ਤੇ ਕਿਹੜੀ ਸੌਸ ਦੀ ਵਰਤੋਂ ਕੀਤੀ ਜਾਂਦੀ ਹੈ? Sticky soya sauce. ਪ੍ਰਸ਼ਨ ਅੱਠਵਾਂ, ਚੀਨੀ ਸੱਭਿਆਚਾਰ ਵਿੱਚ ਲੰਬੇ ਨੂਡਲਜ਼ ਕਿਸ ਚੀਜ਼ ਦਾ ਪ੍ਰਤੀਕ ਮੰਨੇ ਜਾਂਦੇ ਹਨ? ਲੰਮੀ ਉਮਰ। ਪ੍ਰਸ਼ਨ ਨੌਵਾਂ, ਚੀਨੀ ਲੋਕ ਖਾਣਾ ਖਾਣ ਲਈ ਚਾਕੂ ਕਾਂਟੇ ਦੀ ਬਜਾਏ ਕਿਸ ਚੀਜ਼ ਦੀ ਵਰਤੋਂ ਕਰਦੇ ਹਨ?
ਚੌਪਸਟਿਕਸ। ਪ੍ਰਸ਼ਨ ਦਸਵਾਂ, ਫਰਾਈਡ ਰਾਈਸ ਪੰਜਾਬ ਦੇ ਰੈਸਟੋਰੈਂਟਾਂ ਵਿੱਚ ਇੱਕ ਬਹੁਤ ਮਸ਼ਹੂਰ ਭੋਜਨ ਹੈ। ਇਸ ਵਿੱਚ ਆਮ ਤੌਰ 'ਤੇ ਕੀ ਹੁੰਦਾ ਹੈ? ਸਬਜ਼ੀਆਂ ਅਤੇ ਤੇਲ ਵਿੱਚ ਭੁੰਨੇ ਚੌਲ। ਪ੍ਰਸ਼ਨ ਗਿਆਰ੍ਹਵਾਂ, ਹੱਕਾ ਨੂਡਲਜ਼ ਦਾ ਨਾਮ ਚੀਨ ਦੇ ਕਿਸ ਖੇਤਰ ਦੇ ਲੋਕਾਂ ਤੋਂ ਆਇਆ ਹੈ? ਹੱਕਾ। ਪ੍ਰਸ਼ਨ ਬਾਰ੍ਹਵਾਂ, ਸੈਚੁਆਨ ਚਟਨੀ ਦਾ ਸਵਾਦ ਆਮ ਤੌਰ 'ਤੇ ਕਿਹੋ ਜਿਹਾ ਹੁੰਦਾ ਹੈ? ਬਹੁਤ ਮਸਾਲੇਦਾਰ। ਪ੍ਰਸ਼ਨ ਤੇਰ੍ਹਵਾਂ, ਚੀਨੀ ਪਕਵਾਨਾਂ ਵਿੱਚ ਡਿਮਸਮ ਕੀ ਹੁੰਦਾ ਹੈ? ਛੋਟੇ ਪਲੇਟਾਂ ਵਾਲਾ ਖਾਣਾ ਜਿਸ ਵਿੱਚ ਡੰਪਲਿੰਗਜ਼ ਹੁੰਦੇ ਹਨ। ਪ੍ਰਸ਼ਨ ਚੌਦ੍ਹਵਾਂ, ਚੀਨੀ ਭੋਜਨ ਵਿੱਚ ਖਾਣੇ ਨੂੰ ਛੋਟੇ ਟੁਕੜਿਆਂ ਵਿੱਚ ਕੱਟਣ ਦਾ ਕੀ ਕਾਰਨ ਹੈ? ਇਸ ਨਾਲ ਚੌਪਸਟਿਕ ਨਾਲ ਖਾਣਾ ਆਸਾਨ ਹੁੰਦਾ ਹੈ।